ਲਹਿੰਗੇ ਦੇਖਣੇ ਆ ਪਹਿਲਾਂ।
ਹਾਂ ਸੋ
ਹਾਂ ਅਸੀਂ ਚੱਲੇ ਆਂ ਜੀ ਅੱਜ ਇੰਦਰਜੀਤ ਦੇ ਵਿਆਹ ਦੀ ਸ਼ਾਪਿੰਗ ਕਰਨ ਪੂਜਾ ਸੈਂਟਰ
ਵਾਹ ਜੀ ਵਾਹ ਵਾਹ ਜੀ ਵਾਹ
ਪਟਿਆਲੇ ਪਟਿਆਲੇ।
ਅੰਬਾਲਾ
ਇੰਟਰੋਡਕਸ਼ਨ ਪਹਿਲਾਂ ਹੀ ਦੇਤੀ ਆ ਵੀ ਸੂਟ ਤਾਂ ਸੋਹਣਾ ਫੋਨ ਦੇ ਆ ਸਕਰੀਨਾਂ ਨੂੰ ਦੇਖ ਦੇਖ ਮੇਕਅਪ ਲੱਗਦੇ ਆ।
ਕੁਛ
ਇੱਧਰ ਪੀਣੀਆਂ ਲੱਸੀਆਂ ਬਣਾਉਣੇ ਬਲੌਗ। ਚਿਓ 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 ਚਿਓ। ਮੀਂਹ ਆ ਗਿਆ ਓਏ। ਵਾਹਿਗੁਰੂ ਬਾਬਾ ਜੀ ਕਿਰਪਾ ਕਰਨ। ਲਹਿੰਗੇ ਤੇ ਲਹਿੰਗਾ ਚੜਿਆ ਪਿਆ ਇੱਥੇ ਤਾਂ ਆਏ ਗੁੱਡ ਮਕਾਵੇ।
ਉਹ ਰੈਂਟ ਤੇ ਕਿੰਨੇ ਦਾ ਰੈਂਟ ਆ ਉਹਦਾ
ਹਾਂਜੀ, ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ
ਅਸੀਂ ਚੱਲੇ ਆਂ ਜੀ ਅੱਜ ਇੰਦਰਜੀਤ ਦੇ ਵਿਆਹ ਦੀ ਸ਼ਾਪਿੰਗ ਕਰਨ ਪੂਜਾ ਸੈਂਟਰ
ਵਾਹ ਜੀ ਵਾਹ ਵਾਹ ਜੀ ਵਾਹ
ਪਟਿਆਲੇ ਪਟਿਆਲੇ।
ਅੰਬਾਲਾ ਕਿੱਥੇ ਚੱਲੇ ਆ
ਇੰਟਰੋਡਕਸ਼ਨ ਪਹਿਲਾਂ ਹੀ ਦੇਤੀ ਤੇ ਮੌਸਮ ਵੀ ਪੂਰਾ ਠੰਡਾ ਹੋਇਆ ਪਿਆ, ਬੰਦੇ ਅੰਦਰ ਗਰਮ ਬੈਠੇ ਆ।
ਇੱਧਰ ਬੜਾ ਗਰਮ ਮਾਹੌਲ ਆ।
ਮੌਸਮ ਠੰਡਾ। ਹਾਂ।
ਨਹੀਂ ਨਹੀਂ, ਸਾਨੂੰ ਤਾਂ ਉਦਾਂ ਹੀ ਕਹਿੰਦੇ ਆ, ਅਸੀਂ ਠੰਡੇ ਬੰਦੇ ਆ ਅਸੀਂ
ਉਹਦੇ ਉਹਦੇ
ਇੱਧਰ
ਕਰ
ਉਹਦੇ ਡੀਲਰ
ਭੈਣੇ ਪਿੱਛੇ ਦੀ ਨਿਕਲ
ਇੱਧਰ।
ਡੀਲਰ ਆ ਗਿਆ ਡੀਲਰ।
ਨਾ ਮੇਰੇ ਨਾਲ
ਹਾਂ, ਇੱਧਰ ਨੂੰ ਇੱਧਰ ਨੂੰ ਬਾਈ ਜੀ। ਸੋ ਹੁਣ ਚੱਲੇ ਆ ਪਟਿਆਲੇ ਨੂੰ ਜੀ, ਮੌਸਮ ਇੱਧਰ ਨੂੰ ਬਾਈ।
ਕੋਈ ਕਿਉਂ ਡਰ ਨਹੀਂ ਲਵਾਂਗੇ ਹੁਣ।
ਅੰਬਾਲੇ ਜਾ ਰਹੇ ਆ ਨੋਟ ਪਟਿਆਲੇ।
ਅੰਬਾਲੇ ਤੇ ਪਟਿਆਲੇ ਦੋ ਡੀਲਾਂ ਕਰਕੇ ਆਉਣੀਆਂ ਅੱਜ ਆਪਾਂ। ਜਿੱਥੇ ਜਿੱਥੇ ਜੇ ਪਹਿਲਾਂ ਪਟਿਆਲੇ ਨੂੰ ਟਾਈਮ ਨਾਲ ਵਿਹਲੇ ਹੋ ਗਏ ਫਿਰ ਆਪਾਂ ਅੰਬਾਲੇ ਨੂੰ ਵੀ ਖਿੱਚ ਦੇਣੀ ਆ ਰਾਤ ਵੀ
ਇਹ ਫਿਰ ਅੱਜ ਹੀ ਪਾਉਣੀ ਆ ਇਹ ਤਾਂ ਕੱਲ ਪਾਉਣੀ
ਨਹੀਂ ਫਿਰ
ਆਪਣੇ ਕੋਲ ਹੀ ਆ ਸਿੱਧਾ ਹੀ।
ਪਹਿਲਾਂ ਅੰਬਾਲੇ ਜਾਣਾ ਤੇਰੀ ਅੱਜਕੱਲ ਲੈਣ ਖਰੀਦਣ।
ਅੰਬਾਲੇ ਜਾਣਾ ਪਹਿਲਾਂ?
ਹਾਂ। ਤੇ ਸੁਮਨ ਦੇ ਲਹਿੰਗੇ ਲੈਣ ਜਾਣਾ
ਪਹਿਲਾਂ ਪ੍ਰੋਗਰਾਮ ਬੈਠਾ ਬੈਠਾ ਦਾ ਪ੍ਰੋਗਰਾਮ ਬਦਲ ਗਿਆ ਹੁਣ ਕਹਿੰਦੇ ਪਹਿਲਾਂ ਅੰਬਾਲੇ ਫਿਰ ਪਟਿਆਲੇ।
ਸੁਮਨ ਦੇ ਲਹਿੰਗੇ ਤੇ ਸਾਡੇ ਵਾਲੇ ਕੱਪੜੇ।
ਹਾਂ, ਤੁਹਾਡੇ ਵਾਲੇ ਵੀ ਦੱਸੋ ਦੱਸੋ ਹੁਣ, ਦੱਸੋ ਦੱਸੋ।
ਹਾਂ
ਐਕਸਪਲੇਨ
ਕੀ
ਹੁਣ ਦੱਸ।
ਕਰੋ ਆਪਾਂ
ਲੈਣਾ ਸੁਮ ਗਗਨ
ਦੇਖੋ ਇੰਦਰ ਦੀ ਇੱਕ ਅਜਕਲ ਲੈ ਕੇ ਆਉਣੀ ਆ, ਸੁਮਨ ਦਾ ਲਹਿੰਗਾ ਅਸੀਂ
ਲੈ
ਮੈਂ ਕਦੇ ਕਹਿਣ ਲੱਗੀ ਸੀ ਇੰਦਰ ਦਾ ਲਹਿੰਗਾ, ਸੁਮਨ ਦੀ ਅੱਜਕੱਲ ਹੈਂ?
ਆਪਦੇ ਕੱਪੜੇ ਸਾਡੇ ਕੱਪੜੇ ਲੈਣੇ ਹੈਗੇ।
ਸਾਡੇ ਕੱਪੜੇ? ਕਿਹਦੇ ਤੁਹਾਡੇ ਕਿੰਨਿਆਂ ਦੇ
ਹਾਂ ਭੈਣਾਂ ਦੇ ਪੰਜਾਂ ਭੈਣਾਂ ਦੇ ਭਾਈ ਤੋਂ ਲੈਣੇ ਆ ਅਸੀਂ ਅੱਜ।
ਅੱਛਾ।
ਸ਼ਾਪਿੰਗ ਕਰਨੀ ਹੈ ਮੈਂ
ਪੰਜਾਂ ਭੈਣਾਂ ਨੇ।
ਠੀਕ ਆ।
ਹਾਂ
ਰਿਸੈਪਸ਼ਨ
ਹੈ ਤਾਂ ਦੋ ਹੀ ਆ ਤੁਸੀਂ ਤਿੰਨਾਂ ਦੇ ਮੇਚੇ।
ਕੋਈ ਨਾ ਕਿ ਸਾਡੇ ਕੋਲ ਸਰ ਲਿਆ ਦਿਓ
ਉਹ ਪੈਂਡਿੰਗ ਜਾਂ ਵੀਡੀਓ ਕਾਲ ਤੇ ਆਣਗੀਆਂ
ਅੱਛਾ, ਠੀਕ ਆ ਠੀਕ ਆ।
ਆਨਲਾਈਨ ਚੱਲਦਾ ਅੱਜ ਕੱਲ ਕੰਮ ਨਾ।
ਇਹ ਰੌਕੇ ਵਾਲੇ ਵੀ ਬੈਠੇ ਆ ਸਾਡੇ ਨਾਲ।
ਹਾਂਜੀ, ਰਾਊਟਾਂ ਵਾਲੇ।
ਰੌਕੇ ਵਾਲੇ ਨਾਲੇ ਕਹਿੰਦੇ ਉਹ ਬੰਦੇ ਸਿਆਣੇ ਹੁੰਦੇ ਆ ਨਾ। ਹਨਾ
ਪੂਰੇ ਸਿਆਣੇ ਆ, ਪੂਰੇ ਸਿਆਣੇ। ਹੁਣ ਜ਼ਮਾਨਾ ਬਦਲ ਗਿਆ ਨਾ।
ਸਹੀ ਗੱਲ ਆ ਇਹਦਾ ਹੈ।
ਹਾਂ।
ਪਹਿਲਾ ਜ਼ਮਾਨਾ ਹੋਰ ਸੀ ਹੁਣ ਬਦਲ ਗਿਆ
ਹਾਂ।
ਹਾਂ ਨਹੀਂ, ਮੌਸਮ ਅੱਜ ਮੀਂਹ ਪਈ ਦੀ ਆਂਦਾ ਕਹਿੰਦੇ ਮੁੱਲਾਪੁਰ ਦਾ ਪੂਰਾ। ਕਿੱਥੇ ਕਿੱਥੇ ਮੀਂਹ ਪੈਂਦਾ ਵੀ ਦੱਸਿਓ ਹੈ
ਆਪਾਂ ਨੂੰ ਤਾਂ ਮਾਂ ਦੱਬਣੇ ਪੈਣੇ ਆ ਦੋਨਾਂ ਨੂੰ
ਅਸੀਂ
ਓਏ ਮਾਂ ਨਾ
ਆਪਾਂ ਨੂੰ ਤਾਂ ਮਾਂ ਦੱਬਣੇ ਪੈਣੇ
ਨਹੀਂ ਨਹੀਂ, ਮਾਂ ਨਹੀਂ ਦੱਬਣੇ।
ਦੱਬਿਓ ਮੌਸਮ ਮਾਂ ਨਾ ਦੱਬਿਓ।
ਸਾਡੇ ਲਹਿੰਗੇ ਨਾ
ਮੌਸਮ
ਮਾਂ ਨਹੀਂ
ਖਰਾਬ ਕਰਾ ਦੇ
ਜਿੱਦਣ ਜਿੱਦਣ ਦਾ ਵਿਆਹ ਧਰਿਆ ਵਿਆਹ ਮੀਂਹ ਵੀ ਨਹੀਂ ਹਟਦਾ
ਦੱਬਣੇ ਮਾਂ ਨਹੀਂ ਦੱਬਣੇ
ਕੋਈ ਨਾ ਵਧੀਆ ਠੰਡਾ
ਉਹ ਕਿੱਤੇ ਨਹੀਂ
ਤੇ
ਮੌਸਮ
ਅੜਦਾ ਵਧੀਆ ਗੱਲ ਆ, ਠੰਡਾ ਰਹਿਣ ਦੇ
ਕੋਈ ਨਾ।
ਜਾਗੋ ਤੇ ਟੈਂਟ ਚ ਹੋ ਜੂ
ਹਾਂ
ਤੂੰ ਵੀ ਬਾਅਦ ਚ
ਕੋਈ ਗੱਲ ਨਹੀਂ ਟੈਂਟ ਇਹਦਾ ਨੱਚਦੇ ਚਾਣਨੀਆਂ ਜੀ ਨੱਚਣਗੇ ਚੋਂਦੀਆਂ ਚ ਇਹ।
ਅਸੀਂ ਤਾਂ ਉਵੇਂ ਹੀ ਨੱਚ ਲਾਂਗੇ
ਹਾਂ।
ਚੋਂਦੀਆਂ ਚਾਣਨੀਆਂ ਵਾਲੇ
ਨਾਲੇ ਤਾਂ ਕਹਿੰਦੇ ਗਰਮੀ
ਬਾਲੀ
ਰਸਗੁੱਲੇ ਖਾਣੇ ਆ ਇਹਨਾਂ ਨੇ ਤਰੀ ਵਾਲੇ।
ਆ ਨਹੀਂ, ਨਾਲੇ ਤਾਂ ਕਹਿੰਦੇ ਗਰਮੀ ਆ ਨਾ ਵੀ ਜੇ ਰੱਬ ਠੰਡ ਕਰਦਾ ਫੇਰ ਕਹਿੰਦੇ ਆ
ਨਾ ਨਾ, ਮਾਂ ਮੂੰਹ ਕੋ ਨਹੀਂ ਦੱਬਣੇ ਅਸੀਂ ਤਾਂ ਹੀ ਰੱਖਣਾ।
ਉਧਰ ਉਧਰ ਦਿਖਾਇਆ
ਨਹੀਂ ਨਹੀਂ, ਬਾਅਦ ਚ।
ਹਾਂ ਆ ਲੈ ਵਿੱਚੇ ਹੀ ਮੇਕਅਪ ਟਾਈਮ ਤੇ ਹੀ ਮੇਕਅਪ ਹੁੰਦਾ ਆ ਫੋਨ ਦੇ ਆ ਸਕਰੀਨਾਂ ਨੂੰ ਦੇਖ ਦੇਖ ਮੇਕਅਪ ਲੱਗਦੇ ਆ।
ਅਰੇ ਆਈਂ ਕਰਦੇ ਔਨ ਦਾ ਵੇ ਸਾਰਾ ਕੁਝ।
ਇਹਦੇ ਵੀ ਤੀਜੀ ਵਾਰੀ ਝੱਗਾ ਜਿਹਾ ਪਾਇਆ ਆਹ, ਕਦੇ ਲਾ ਦਿੰਦੀ ਸੀ, ਕਦੇ ਪਾ ਲੈਂਦੀ ਸੀ।
ਮੇਰੇ ਫਾਉਲ ਲੱਗ ਗਈ, ਕਰੀਮ ਲੱਗ ਗਈ ਸੀ।
ਤੇਰੀ ਬੋਟੀ ਦਾ ਤਾਂ ਬੁਰਸ਼ ਛਡਾ ਕੇ ਰੱਖਿਆ ਹੋਇਆ ਸੀ ਜਮਾ ਕਰਕੇ।
ਸਹੀ ਗੱਲ ਆ।
ਵਧੀਆ ਕਰ
ਇਹ ਕਹਿੰਦੇ ਸੀਸਾ ਵਾਲਾ ਦੇਖਦੀ ਆ ਹੈ? ਹੈ ਸੀਸਾ ਕਾਹਤੋਂ ਦੇਖਦੀ ਨਹੀਂ ਇੰਨਾ?
ਉਹੀ ਆਦਤ ਬਣੀ ਹੋਈ ਆ।
ਲੈ ਉਹ ਸੀਸ ਮਹਿਲ ਚ ਰਹਿਨੀ ਆ।
ਹਾਏ ਅੱਜ ਭੈਣੇ ਤੁਸੀਂ ਨਹਾਉਂਦੇ ਸੀ ਕਦੇ ਗੁਰਮੁਖ ਭਾਜੀ ਟੀ-ਸ਼ਰਟ ਬਦਲ ਕੇ ਨਿਕਲਿਆ ਕਰੇ ਗਗਨ ਪੈਂਟ ਲੈ ਕੇ ਵੜ ਜਾ ਕਰੇ ਜਿਹੜਾ ਜਾਵੇ ਕੁਛ ਨਾ ਕੁਛ ਘੰਟਾ ਨਹੀਂ ਕੱਪੜੇ ਲੋਟ ਆਏ।
10 ਬਦਲੇ 10
ਸਹੀ ਗੱਲ ਆ। ਇਹਦਾ
ਕਿਸੇ ਦੀ ਪੈਂਟ ਕਿਸੇ ਦੀ
ਹੁਣ ਬਸ ਅੱਜ ਆਪਣਾ ਪ੍ਰੋਗਰਾਮ ਸ਼ੁਰੂ ਹੋ ਗਿਆ।
ਸੀਸਾ ਵਾਲਾ ਦੇਖਦੀ ਆ ਸੀਸ ਮਹਿਲ ਰਹਿੰਦੀ ਆ।
ਹੁਣ ਪ੍ਰੀ ਵੈਡਿੰਗ ਸਟਾਰਟਿੰਗ ਆ ਨਾਲ ਦੀ ਨਾਲ ਹੁਣ ਸਾਡੇ ਸਾਰੇ ਐਪੀਸੋਡ ਦੇਖਿਆ ਕਰਿਓ ਬਈ ਤੁਸੀਂ।
ਹਾਂ। ਹਾਂ ਐਪੀਸੋਡ ਐਪੀਸੋਡ ਨਹੀਂ ਵਲੌਗ
ਹਾਂ ਬਲੌਗ
ਐਪੀਸੋਡ ਵੀ ਸ਼ੁਰੂ ਕਰਨੇ ਸੱਚ।
ਵਲੌਗ ਵਲੌਗ ਐਪੀਸੋਡ ਤੇਰੇ ਆਈ ਤੋਂ ਕਰਾਂਗੇ ਫੇਰ ਤੂੰ ਫੇਰ ਰੌਲਾ ਪਾਣਾ ਵੀ ਆਹ ਕਿਹੜੀ ਕੁੜੀ ਨੂੰ ਲਈ ਫਿਰਦਾ।
ਹਾਂ।
ਆ ਗਈਆਂ ਕਣੀਆਂ ਨੇ ਇੱਧਰ
ਲੈ ਵੀ ਮੀਂਹ ਸਟਾਰਟ ਹੋ ਗਿਆ ਇੱਥੇ
ਲਓ ਜੀ ਮੌਸਮ ਠੰਡਾ ਹੋ ਗਿਆ ਉਹ ਪਤਾ ਕਾਹ ਤੋਂ ਹੋਇਆ?
ਇਹ ਰੱਬ ਖੁਸ਼ ਹੁੰਦਾ।
ਰੱਬ ਵੀ ਖੁਸ਼ ਹੁੰਦਾ ਇੱਕ ਊਂ ਰੱਬ ਖੁਸ਼ ਆ ਵੀ ਅੱਜ ਤੂੰ ਨਹਾ ਕੇ ਆਈ ਆ। ਰੱਬ ਤਾਂ ਅੱਜ ਮੈਂ ਕਹਿੰਦਾ ਬਾਗੋ ਬਾਗ ਹੋਇਆ ਪਿਆ ਦੇਖ ਲੈ ਲੈ। ਗਿੱਲੀਆਂ ਕਰਦੀਆਂ ਰੱਬ ਨੇ ਖੁਸ਼ੀ ਦੇ ਹੰਝੂ ਸੱਟ ਸੱਟ। ਬਈ ਉਹ ਗੱਲ ਨਾ ਹੋ ਜੇ ਜਾਣਾ ਕਾਰਾਂ 'ਚ ਤੇ ਆਉਣਾ ਅਖਬਾਰਾਂ 'ਚ।
ਓਏ ਸਭ ਸਭ ਬੋਲੀ ਦਾ
ਇੰਦਰ ਐ ਨਹੀਂ ਬੋਲੀ ਦਾ
ਓਏ ਅਖਬਾਰ 'ਚ ਗਿਆ ਖਬਰ ਵੀ ਆ ਜਾਂਦੀ ਆ ਵੀ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਤੁਸੀਂ ਤਾਂ ਦੂਜੇ ਪਾਸੇ ਲੈ ਜਾਂਦੇ ਹੋ ਗੱਲ ਨੂੰ ਯਾਰ।
ਫੇਰ ਆਖेंगे ਸਾਡੇ ਨਹੀਂ ਨਹੀਂ।
ਪੋਜ਼ਿਟਿਵ ਨਹੀਂ ਸੋਚਦੇ।
ਹਾਂ ਵੀ ਪੋਜ਼ਿਟਿਵ ਰਿਹਾ ਕਰੋ ਤੁਸੀਂ।
ਤੂੰ ਨਹੀਂ ਨਾ ਰਹਿਣ ਦਿੰਦਾ।
ਮੈਂ ਤਾਂ ਪੋਜ਼ਿਟਿਵ ਹੀ ਆ।
ਡਾਕਟਰ ਦੇ ਨਾਲ ਫਿਰਦੀ ਆ ਤੇਰੀ ਜੇ ਪੋਜ਼ਿਟਿਵ ਆ
ਹਾਂ ਇਹਨੂੰ ਤਾਂ ਦ- ਦਵਾਈ ਦਾ ਪਤਾ ਤੁਹਾਨੂੰ ਡਾਕਟਰ ਸਾਹਿਬ? ਬਿਮਾਰ ਜੇ ਬੰਦਾ ਹੋ ਜੇ ਫਿਰ ਕਿਹੜੀ ਦਵਾਈ ਦੇਈਦੀ ਆ
ਇਹਨੂੰ ਬਸ ਡੋਲੋ ਦਾ ਹੀ ਪਤਾ
ਪੀਸੀਐਮ
ਹੈ
ਕਰ
ਮਾਲ ਤਾਂ
ਡੋਲੋ ਦਾ ਹੀ ਪਤਾ। ਸਹੀ ਗੱਲ ਆ। ਪੀਸੀਐਮ ਦਾ ਫੁੱਲ ਫਾਰਮ ਕੀ ਆ?
ਪੈਰਾਸੀਟਾਮੋਲ
ਠੀਕ ਆ ਨਾਲੇ ਕਹਿੰਦੇ ਟੈਸ ਆ ਦੇਖਿਓ ਛੌਂਡ ਜਾਣਾ ਸਿੱਟਦੇ ਕਿਸੇ ਤੇ।
ਨਹੀਂ ਉਹਨੇ ਕੱਟ
ਹੈਂ
ਆ ਕੀ ਕਰ ਲਿਆ
ਵਾਲਾ ਮਾਰਿਆ
ਆ ਨੱਚਦੀ ਗਾਉਂਦੀ ਨਹਾ ਕੇ ਆਉਂਦੀ।
ਆਪਦੇ ਘਰ ਵਾਲੀ ਹਲ ਕਰਨਾ ਕੇ ਆਈ ਆ ਉਹ ਅੱਜ ਇੰਨੇ ਦਿਨਾਂ ਬਾਅਦ
ਇਹਦਾ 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 ਨਹਾਉਂਦੀ ਆ ਪੂਰਾ। ਇਹਦਾ ਹੁਣ ਮੂੰਹ ਮਾਂ ਪਤਾ ਨਹੀਂ ਕਾਹਦੇ ਨਾਲ ਕੌਫੀ ਕੂਫੀ ਲਾ ਲਈ ਇਹਨੇ ਫੈਂਸੀਆਂ ਕਰੀ ਫਿਰਦੀ ਆ।
ਆਹ ਦੇ ਆਪਾਂ ਵੀ ਜਾਗੋ ਆਏ ਤਿਆਰ
ਉਹ ਸੁੱਕੀ ਮਲ ਲਈ ਮੈਂ ਉਹਦੇ ਨਾਲ ਪਿੰਪਲ ਨਿਕਲਿਆ ਰਗੜਿਆ ਗਿਆ ਸਾਰਾ
ਲੈ। ਉਹ ਡੀਲਰ ਤਾਂ ਦਿਖਾ ਦੋ।
ਡੀਲਰ ਸਾਹਿਬ
ਡੀਲਰ ਦਾ ਮਗਰ ਹੀ ਲੁਕੋਇਆ ਪਿਆ ਅੱਜ ਤੁਸੀਂ।
ਭੈਣੇ ਕਹਿੰਦੀ ਮੈਂ ਨੱਚਣਾ ਨਹੀਂ ਜਾਗੋ ਚ ਕਹਿੰਦੀ ਨੱਚੀ ਦਾ ਨਹੀਂ ਹੁੰਦਾ
ਆਏ ਕਿ ਮੈਨੂੰ ਨੱਚਣਾ ਲੈ। ਇਹ ਤਾਂ ਦੇਖੀ ਜਾਈਂ ਤੂੰ ਕਾ
ਇਹਨੇ ਆਈ ਦੀਵੇ ਬਣਾਉਣੇ ਆ ਪਹਿਲਾਂ।
ਸਬਸਕ੍ਰਾਈਬ ਸਬਸਕ੍ਰਾਈਬ ਨੂੰ ਕਹਿ ਤੂੰ ਗਿਆ ਤੂੰ ਗਿਆ ਇਹਨੂੰ ਕਹਾ
ਹੈ ਆਓ ਕੀ ਕੀ ਕਹਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।
ਆ ਦੇ ਕੀ ਕਰੀ ਜਾਂਦੀ
ਗਗਨ ਦੇਖ
ਲਾਈਕ ਸ਼ੇਅਰ ਕਮੈਂਟ ਵੀ ਕਰ
ਲਾਈਕ ਸ਼ੇਅਰ ਕਮੈਂਟ ਸਾਰੇ ਜਾਣੇ ਹੁਣ ਕਰਿਓ। ਹੁਣ ਆਪਣੇ ਸਾਰੇ ਵਿਆਹ ਤੱਕ ਆਈ ਫੁੱਲ ਬਲੌਗ ਹੀ ਹੋਣੇ ਆ, ਬਾਬਾ ਸੁੱਖ ਰੱਖੇ। ਰੋਜ਼ ਕਿਤੇ ਨਾ ਕਿਤੇ ਘੁੰਮਿਆ ਫਿਰਿਆ ਕਰਾਂਗੇ ਤੇ ਤੁਹਾਨੂੰ ਦਿਖਾਇਆ ਕਰਾਂਗੇ ਵੀ ਕਿੱਥੋਂ ਕੀ ਲੈਨੇ ਆ ਤੇ ਕਿੱਥੋਂ ਕੀ ਮਿਲਦਾ ਆ। ਆ ਜਾਓ ਹੁਣ ਆਪਾਂ ਅੱਜ ਚੱਲੇ ਆ ਪਹਿਲਾਂ ਵਾਲੇ ਫਿਰ ਪਟਿਆਲੇ। ਮੈਨੂੰ ਲੱਗਦਾ ਮੀਂਹ ਆ ਗਿਆ ਇਸ ਹਿਸਾਬ ਨਾਲ ਮੈਨੂੰ ਲੱਗਦਾ ਪਹਿਲਾਂ ਪਟਿਆਲੇ ਹੀ ਜਾਣਾ ਪੈਣਾ ਅੰਬਾਲੇ ਵਾਲੀ ਬਾਟ ਬਾਹਲੀ ਪੈ ਜਾਣੀ ਆ।
ਆਪਾਂ ਜਦੋਂ ਵੀ ਪਟਿਆਲੇ
ਉਹ
ਹਾਂ ਇਹ 70 ਤੇ ਆ ਭੈਣੇ।
ਜਾਂਦੇ ਆ ਮੀਂਹ ਆਉਂਦਾ ਹੀ ਹੁੰਦਾ।
ਉਹ ਪਟਿਆਲਿਆਂ ਨੂੰ ਪਤਾ ਰੱਬ ਨੂੰ ਪਤਾ।
ਨਹੀਂ ਨਹੀਂ ਜਦੋਂ ਵੀ ਜਾਂਦੇ ਆ ਮੀਂਹ ਜਾਂਦੇ ਆ, ਤੇਰੀ ਪੱਕੀ ਆ ਪਟਿਆਲੇ ਹੂੰ
ਅੱਛਾ ਠੀਕ ਆ ਉਹ ਪਟ- ਆਪਣਾ ਕਿਤੇ ਉਹ ਰਾਜੇ ਕੇ ਰਾਜੇ ਕੇ ਖਾਨਦਾਨ ਚੋਂ ਤਾਂ ਨਹੀਂ ਆਪਾਂ ਵੀ
ਹਾਏ ਕੇਰਾ
ਹਾਂ
ਉਹ ਕਿਤੇ ਨਦੀ ਜੀ ਵੀ ਉੱਠ ਕੱਢਦੀ ਹੈ ਨਾ ਉਹ ਠੰਡੀ ਕਰਦਾ ਹੁੰਦਾ ਰਾਜੇ।
ਹਾਂ
ਕੇਰਾ ਦਰਖਤ ਡਿੱਗੇ ਪਏ ਸੀ 2 ਵਜੇ ਰਾਤ ਨੂੰ ਬੜੇ ਘਰੇ ਨਹੀਂ
ਮੈਂ ਤੈਨੂੰ ਤਾਂ ਹੀ ਤਾਂ ਕਹਿੰਦਾ ਵੀ ਆਪਾਂ ਪਿਛੋਕੜ ਚੈੱਕ ਕਰੋ ਆਪਣਾ।
ਉਹਨਾਂ ਨੂੰ
ਤੇ ਉਹ
ਹੋਰ ਸਾਡਾ ਦਾਦਾ ਫਿਰ ਮਰੱਬਿਆਂ ਵਾਲਾ ਸੀ ਪਿਛੋਕੜ ਰਾਜਿਆਂ ਦੇ ਬੱਚੇ ਹੀ ਆ ਹੋਰ ਕਿਹਦੇ ਬੱਚੇ ਆ?
ਹਾਂ ਸਹੀ ਗੱਲ ਆ।
ਹੈ
ਹਾਂ ਭੈਣੇ।
ਅਹ ਸਾਰਿਆਂ ਨੂੰ ਪੁੱਛ ਤੂੰ ਕਿ ਜਿੱਦਾਂ ਭੈਣ ਕਹਿੰਦੀ ਆ ਸ਼੍ਰੀ ਸਾਹਿਬ ਪਾਇਆ ਵਾ ਮੇਰੀ ਦਸਤਾਰ ਬਣੀ ਆ ਮੈਂ ਕਿਤੇ ਨੱਚ ਨਹੀਂ ਸਕਦੀ।
ਹਾਏ ਨਹੀਂ ਆਏ ਨਾ ਕਹੀਂ
ਨਹੀਂ ਐ ਤਾਂ ਕੁਛ ਨਹੀਂ ਹੁੰਦਾ ਭੈਣੇ ਸਾਰਾ ਕੁਝ ਕਰਦੇ ਆ ਐ ਥੋੜੋ ਮਨਾਹੀ ਥੋੜੋ
ਬੜੇ ਦੰਦ ਸਾਫ਼ ਕਰੋ
ਨਹੀਂ ਮਨਾਹੀ ਥੋੜੀ ਆਪਾਂ ਆਪਣੀ ਲਿਮਿਟ ਦੇ ਵਿੱਚ ਕਰ ਸਕਦੇ ਉਹੀ ਤਾਂ ਹੈ
ਕੋਈ। ਨੱਚ ਟੱਪ ਸਕਦੇ ਆ ਅੰਮ੍ਰਿਤ ਧਾਰੀਆਂ ਦੀ ਵੀ ਜ਼ਿੰਦਗੀ ਆ ਹਰੇਕ ਦੀ ਯਾਰ ਆਪਾਂ ਕਿਹੜਾ ਕੋਈ ਗਲਤ ਕਰਨਾ ਖੁਸ਼ੀ ਦਾ ਮਾਹੌਲ ਆ।
ਆਏ ਕਹਿੰਦੇ ਕਿੱਦਾਂ ਪਰੌਂਠਿਆਂ ਦਾ ਫਸਿਆ ਹੋਇਆ
ਮੇਰੇ ਵੀ ਨਿਕਲਣ ਲੱਗੇ ਪਰ ਹੋ ਜਾਂਦਾ
ਇਹ ਨਹੀਂ ਕੋ ਹੁੰਦਾ ਐ ਨਹੀਂ ਹੁੰਦਾ ਹੁੰਦਾ ਕੋ ਹਾਂ ਸਹੀ
ਆਪਾਂ ਇੰਜੋਏ ਕਰਨਾ ਵਾ ਆਪਾਂ ਕਿਹੜਾ ਕੁਛ ਉਦਾਂ ਦੀ ਚੀਜ਼
ਮੈਂ ਲਾ
ਕਰਦੀ ਆ ਤੈਨੂੰ?
ਹੈਲੋ।
ਹੈ ਨਾ
ਇਹਨੇ ਫਲਾਵਰ ਵੱਜ
ਗੁਰਮੁਖ ਇੱਧਰ ਜਾਣਾ ਸੀਗਾ
ਹਲੋ ਇਧਰੋਂ ਮੁੜਨਾ ਸੀ ਆਪਾਂ ਸਰ।
ਉਹ ਲੱਗ
ਉੱਥੋਂ
ਚੱਲ ਜਾਣ ਦੇ ਹੁਣ
ਹਾਏ ਹੌਲੀ
ਨਹੀਂ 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 ਮੋੜ ਲਿਆ ਇੱਥੋਂ ਮੋ- ਪੰਪ ਤੋਂ ਮੋੜਦਾ।
ਯਾਰ
ਬਾ ਬਾਟ ਬਾਹਲੀ ਪੈਣੀ ਆ ਸਿੱਧੀ ਤਾਂ। ਉਹੀ ਗੱਲ ਆ ਫਿਰ ਰਾਊਕੇ ਵਾਲੇ ਸਿਆਣੇ ਆ। ਓਏ ਆਏ ਨਹੀਂ ਕਹਿਣਾ। ਬਹੁਤ ਸਿਆਣੇ ਬੰਦੇ ਆ।
ਲੈ ਤੁਸੀਂ ਕਹਿੰਦੇ 500 17500 ਹੋ ਗਈ।
ਮੇਰੇ ਤੇ ਕਾਹਦੇ ਘੱਟ ਚੱਲੀ ਆ
ਉਹ ਚੱਲੇ ਜਾਣੇ ਆ ਉਹ ਉੱਥੋਂ ਮੋੜਨਾ ਆਪਾਂ।
ਵਿੱਚ ਭਰਤੀ ਹੋਏ ਆ
ਆ ਸਹੀ ਗੱਲ ਆ ਉਹਦੇ ਮਾਰ ਹੈਪੀ ਦੇ ਮਾਰ ਮਾੜਾ ਸੈਂਟ।
ਸਿੱਧਾ ਹੀ ਜਾਣਾ ਨਾ
ਮਾਰਿਆ ਹੋਇਆ ਫੁੱਲ
ਸਹੀ ਗੱਲ ਆ ਸਮੈਲ ਆਉਣ ਲੱਗ ਗਈ ਯਾਰ। ਸਿੱਧਾ ਹੀ ਸਰ ਸਿੱਧਾ ਹੀ।
ਹਾਂ ਉਹਦੇ ਹੀ ਤਿੰਨੇ ਜਣੇ ਜਮਾ ਹੀ ਨਹੀਂ ਕੋਈ ਡਾਊਟ ਹੋਇਆ।
ਹੋਰ ਯਾਰ
ਤੁਸੀਂ ਤਿੰਨ ਜਣੇ ਨਵੇਂ ਆ ਇਧਰਲੀ ਲਾਈਨ ਵਾਲੇ।
ਹਾਂ।
ਕੀ ਕਹਿੰਦਾ
ਆੜੀ ਮੇਰੇ ਚੋਂ ਨਹੀਂ ਆਉਂਦੀ ਕਿ ਮੇਰਾ ਤਾਂ ਸੈਂਟ ਲਾਇਆ।
ਨਾ
ਨਹੀਂ ਕੋਈ
ਪਰਫਿਊਮ ਲਾਇਆ
ਪੁਰਾਣੀ ਜੀ ਸੀ।
ਹੋਣੀ ਆ ਹਾਂ
ਮੇਰੇ ਤੇ ਤਾਂ ਸ਼ਾਮ ਨੂੰ ਸੌਂ ਗਈ
ਪੁਰਾਣੀ ਜੀ ਵੀ ਤੂੰ ਪਾ ਕੇ ਆਇਆ।
ਪਰਫਿਊਮ ਲਾਇਆ ਪਰਫਿਊਮ। ਪੁਰਾਣਾ ਪਰਫਿਊਮ ਲਾਇਆ ਇਹ ਰੋਡ ਦਾ ਨਹੀਂ ਨਾਲੇ।
ਹੂੰ ਹੂੰ ਕੋਬਰਾ ਤਾਂ ਨਹੀਂ ਲਈ
ਨਹੀਂ ਸਿੱਧਾ ਹੀ ਸਿੱਧਾ ਹੀ।
ਮੰਤਰੀ ਤਾਂ ਆਪਣਾ ਹੀ ਆ ਮੰਤਰੀ
ਕੋਬਰਾ
ਹਾਏ ਵੀਰੇ ਹੌਲੀ।
ਉਹ ਤੇ ਯਾਰ ਤੇਰਾ ਕਿਉਂ ਦੇਖਿਆ ਪ੍ਰਮੋਸ਼ਨ ਪੈਨ ਨਾਲ ਹੀ ਲੱਗੀ ਫਿਰਦਾ ਚੋਪਰ।
YouTube ਪ੍ਰਮੋਸ਼ਨ ਉਹਦੇ ਸਵਿਫਟ ਤੇ ਲਿਖੀ
ਓਏ ਪਤਾ ਨਹੀਂ ਹੈ ਕੀ ਆ ਤਕੜੀ। ਪ੍ਰਮੋਸ਼ਨ ਤਕੜੀ ਕੀਤੀ ਆ ਬਾਈ ਦੀ ਦੇਖਿਆ ਉਹ ਕਹਿੰਦਾ ਨਾ ਕੋਈ ਸਟਿੱਕਰ ਸਟੁੱਕਰ ਨਹੀਂ ਲਵਾਇਆ ਪੈਨ ਨਾਲ ਹੀ ਚੱਕਦਾ ਕੰਮ।
ਹਾਏ ਗੱਡੀ ਦੇ ਪੈਨ ਨਾਲ ਹੀ ਲਿਖਿਆ ਪਿਆ
ਹਾਂ ਇਹ ਤਾਂ ਫਿਰ ਆਈ ਆਈ ਲੋਕ ਜੁੜਦੇ ਆ ਬਈ। ਉਹਨੇ ਆਪਦਾ ਨੁਕਸਾਨ ਵੀ ਕੀਤਾ ਵਾ।
ਕੌਣ ਆ ਇਹ
ਨਾ
ਰੰਗ ਦੀ ਵੀ ਪਰਵਾਹ ਨਹੀਂ ਕੀਤੀ ਬਾਈ ਨੇ ਵੀ ਮਰਾਉਣਾ ਪਊਗਾ।
ਐਟ ਦੀ ਰੇਟ ਲਾਲਾ ਜੀ।
ਲਾਲਾ ਜੀ।
ਮਲੇਰਕੋਟਲਾ 409
ਦੇਖਿਆ? ਇੱਧਰ ਪੀਣੀਆਂ ਲੱਸੀਆਂ ਬਣਾਉਣੇ ਬਲੌਗ ਕਹਿੰਦੇ ਨਾ।
ਨਾ
ਆਪਾਂ ਚਿੱਟੇ ਚਾਕ ਨਾਲ ਲਿਖ ਲੈਂਦੇ ਕਾਲੀ ਪਿੱਛੇ
ਅੱਛਾ। ਚਿਓ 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 ਮੀਂਹ ਆ ਗਿਆ ਓਏ ਕਿੰਨਾ ਤੇਜ਼ ਮੀਂਹ ਆ।
ਕਿੰਨੀ ਕੁ ਸਿਆਣੀ ਆ ਚਾਚਾ ਵਾਓ
ਇਹ ਰੱਬ ਨੂੰ ਖੁਸ਼ੀ ਹੋ ਰਹੀ ਆ ਵੀਰੇ ਤੇਰੇ ਵਿਆਹ ਦੀ।
ਵਾਹ ਜੀ ਵਾਹ ਵਾਹ ਆ, ਮੈਂ ਤਾਂ ਨਹੀਂ ਖਾਧੀ ਇਹ ਬਾਹਲੀ ਖਾਂਦੀ
ਚੰਗੀਆਂ ਘਰੋੜੀਆਂ ਖਾਧੀਆਂ ਹੋਈਆਂ ਤੂੰ ਤੇ ਭਾਬੀ ਨੇ ਚੰਗੀ ਤਰ੍ਹਾਂ। ਇਹ
ਮੈਂ ਬਹੁਤ ਖਾਂਦੀ ਹਾਂ।
ਆ ਇਹ ਖਾਂਦੀ ਆ ਕਰੋੜੀ ਹਾਂ ਸਹੀ ਗੱਲ ਆ ਦੇਖ
ਹਾਂ ਇਹ ਪਤੀਲੇ ਚੱਟਦੀ ਆ ਪੂਰੇ ਤਾਂ ਹੀ ਤਾਂ ਰੱਬ ਕਹਿੰਦਾ ਮੀਂਹ ਪਾਓ।
ਤਾਂ ਹੀ ਕਹਿੰਦਾ ਚਾਚਾ ਵਾਓ ਉਹਦੀ ਆ ਜਾਂਦਾ ਕਹਿੰਦਾ
ਮੈਂ ਸੱਚੀ ਬਹੁਤ ਖਾਧੀ ਮੈਂ
ਚਾਚਾ ਵਾਹ ਮੀਂਹ ਪਾਓ।
ਕੋਈ ਸਬਜ਼ੀ ਆ ਰੋਟੀ ਆਏ
ਬੁਲਬੁਲੀਆਂ ਵਾਲਾ ਆ ਗਿਆ ਬੁੜੀਆਂ ਨੇ ਕਹਿਣ ਵਾਂਗੂ ਇਹ ਨਹੀਂ ਹਟਦਾ ਝੜੀ ਲੱਗ ਗਈ।
ਚਾਚਾ ਵਾਓ
ਆ ਲੈ
ਨਾ
ਗਾਲ ਦੋਗਦਾ ਇਹਦੇ ਇਹਦੇ ਕੱਲ੍ਹ ਵਾਲੀ ਵੀ ਪਾਉਣੀ ਆ ਹਜੇ ਸਾਡੇ ਡੀਲਰ ਦੀ। ਉੱਤੇ ਪਹਿਲਾਂ ਟੀਕਾ ਲਵਾਇਆ ਰਾਜ ਤੋਂ ਨਾਲ ਹੀ ਗੋਲ ਗੱਪੇ ਖਾਣ ਲੱਗ ਗਈ।
ਡੀਲਰ ਦਾ ਪਿਆ ਪਿਆ ਆ ਦੇਖ
ਪਹਿਲਾਂ ਤੇ ਕਰੀ ਆ ਮੇਰਾ ਗਲ ਬਹੁਤ ਆਉਂਦਾ ਹਾਂ।
ਨਹੀਂ ਮੇਰਾ ਡੀ ਇਹ ਡੀ ਆਈ ਆ ਨਾ ਬਸ ਉਹਨੇ ਪੰਪ ਮਾਰ ਕੇ ਇਹਦੀ ਉਹ ਦੂਜੀ ਹਵਾ ਕੱਢਤੀ ਹਵਾ ਕੱਢਤੀ।
ਸਹੀ ਗੱਲ ਆ, ਇਹ ਵੀ ਫਾਰਚੂਨਰ ਹੀ ਆ ਹਾਂ
ਹਵਾ ਕਹਿੰਦੀ ਹੁਣ ਘਟਾਰ ਤੇ ਲਾਈ ਕਹਿੰਦੀ ਹੁਣ ਸੈੱਟ ਆ।
ਹਾਂ
ਹੁਣ ਕੰਮ ਕਹਿੰਦੀ ਇੱਕ ਨੰਬਰ ਜਾ
ਆ ਦੇਖੋ
ਉਹਦਾ ਇੱਕ ਨੰਬਰ ਆ ਮੀਂਹ ਬਹੁਤ ਆ ਸਹੀ ਗੱਲ ਆ ਇੱਧਰ ਬਈ ਉਹ ਮਾਂ ਦਾ ਤੇਰਾ ਹੀ ਲਾਇਆ
ਮੇਰੀ ਗੱਲ ਸੁਣੋ ਉਹਦੇ ਵਿੱਚ ਨਾ ਇੱਕ ਤੇ ਲਿਖ ਦਿਓ ਉਹਦਾ ਦੂਸਰਾ।
ਪੰਜਾਬ ਸਰਪੰਚ ਲਗਾਇਆ
ਲਓ ਜੀ ਮਤਲਬ ਨਾਭੇ ਤੋਂ ਪਟਿਆਲੇ ਪਟਿਆਲੇ ਆ ਗਏ ਮੀਂਹ ਨਹੀਂ ਹਟਿਆ।
ਹਮ, ਰੱਬ ਬਹੁਤ ਜ਼ਿਆਦਾ ਖੁਸ਼ ਆ
ਹੂੰ
ਅੱਜ ਸਮੋਸੇ ਖਵਾਏਂਗਾ।
ਨਾ ਨਾ ਤਲੀਆਂ ਚੀਜ਼ਾਂ ਦਾ ਬੰਦ ਸਿੱਧਾ ਹੀ ਸਿੱਧਾ ਹੀ ਆਪਾਂ।
ਨਾਭਾ ਸ਼ਹਿਰ ਵੀ ਸਿੱਧਾ
ਛੋਲੇ ਖਾਵਾਂਗੇ ਅਸ਼ੋਕੀ ਦੇ
ਪੰਜਾਬ ਸਰਕਾਰ।
ਓਏ ਹੋਰ ਓਏ ਗੱਡੀ ਖੜੀ ਤੁਹਾਡੀ ਓਏ।
ਪੰਧੇਰ
ਆਹ ਦੇ ਤੁਹਾਡੀ ਗੱਡੀ ਖੜੀ। ਚਲੋ ਜੀ ਆ ਗਏ ਆਪਾਂ ਪਟਿਆਲੇ।
ਟਰਾਂਸਪੋਰਟ ਨਹੀਂ ਆ ਤੇ ਖੜੂੰਗੀ ਵੀ
ਲਾਸਟ ਡੈਸਟੀਨੇਸ਼ਨ ਆ ਗਿਆ ਆਪਣਾ ਪਟਿਆਲਾ।
ਆ ਗਏ ਹਾਂ ਜੀ ਪਟਿਆਲੇ ਟੇਕੋ ਮੱਥਾ ਵਾਹਿਗੁਰੂ ਨੂੰ। ਬਾਬਾ ਮੀਂਹ ਹਟਾ ਦੇ। ਵਾਹਿਗੁਰੂ ਗੁਰਦੁਆਰਾ ਦੂਖ ਨਿਵਾਰਨ ਵਾਹਿਗੁਰੂ ਬਾਬਾ ਜੀ
ਆ ਕੀ ਹੋ ਗਿਆ
ਚਲ
ਵਾਹਿਗੁਰੂ ਬਾਬਾ ਜੀ ਕਿਰਪਾ ਕਰਨ। ਸਾਰਿਆਂ ਤੇ ਦਰਸ਼ਨ ਕਰੋ।
ਸਭ ਤੋਂ ਪਹਿਲੀ ਸੁੱਖ ਅਸੀਂ ਲਾ ਕੇ ਗਏ ਸੀ ਮੈਂ ਤੇ ਇੰਦਰ ਇੱਥੇ।
ਲੈ
ਪਟਿਆਲੇ। ਕਿਹੜੀ ਮਾਰਕੀਟ 'ਚ ਜਾਣਾ ਅੱਜ ਆਪਾਂ? ਯਾ ਸ਼ੇਰਾਂ ਵਾਲੇ ਗੇਟਾਂ ਦੀ। ਫਿਰ ਸ਼ੇਰਾਂ ਵਾਲੇ ਗੇਟ 'ਚ ਹੀ ਵੜਨਾ ਆਪਾਂ। ਆ ਗਏ ਜੀ ਪਟਿਆਲੇ। ਮੌਸਮ ਠੰਡਾ।
ਭਾਈ ਮੂੰਹ ਕੀ ਸਮਝਾ ਲਿਆ ਤੇ ਲਹਿੰਗੇ ਦੇਖਣੇ ਆ ਪਹਿਲਾਂ।
ਹਾਂ ਕੀ ਦਾ ਗਗਨ ਦਾ ਲਹਿੰਗਾ
ਹਾਂ।
ਕੱਲਾ ਕੱਲਾ ਗਗਨੇ ਵਾਲਾ ਹੀ ਆ।
ਲੈਣਾ?
ਹਾਂ
ਹਾਂ।
ਆ ਮਗਰ ਦੇਖੀ ਕੌਣ?
ਮਗਰ?
ਨਾ ਮਗਰ ਕੋਈ ਨਹੀਂ ਵੀਰੇ।
ਤੇ ਬਾਕੀ ਹੋਰ ਕੀ ਲੈਣਾ?
ਹੋਰ ਤਾਂ ਸੂਟ ਤਾਂ
ਹੁਣ ਮੋੜਨਾ ਕਿੱਧਰ ਆ ਸੱਜੇ
ਦੇਖਦੇ
ਪਾਈਆ ਅੰਬ ਦਾ ਅਚਾਰ ਅੱਧਾ ਕਿਲੋ ਹਰੀਆਂ ਮਿਰਚਾਂ ਦਸਾਂ ਦੇ ਗੰਢੇ।
ਧੜੀਆਂ
ਤੇ ਦੇਖ ਲਓ ਜਿੱਥੇ ਤੱਕ
ਤੇ
ਲਸਣ
ਮਰਜੀ ਉਹਦੇ ਤੂੰ ਕਿੰਨੇ ਦਾ ਲਿਆ ਸੀ?
15 ਚਾਹ ਪੱਤੀ ਬਸ। ਉਧਰ
25 35 ਤੱਕ ਦੇ
ਨਹੀਂ ਕਿੰਨੇ ਕੁ ਤੱਕ ਬਣ ਜੂ ਇਹਦਾ?
ਮਤਲਬ ਸਟਾਰਟਿੰਗ
ਵੀ ਨਾ ਬਾਹਲਾ
ਇਹਨਾਂ ਦੀ 15 ਕੁ ਤੋਂ ਸਟਾਰਟਿੰਗ ਨਾ
ਓਕੇ ਉਹ ਤਾਂ ਵੀਰੇ ਮਹਿੰਗੇ ਆ ਥੋੜੇ ਜਿਹੜੇ ਲਏ ਸੀ 45000 ਰੈਂਟ ਆ ਉਹਨਾਂ ਦਾ
ਤੁਸੀਂ ਐਂ ਕਰੋ ਇੱਕ ਵਾਰੀ ਉੱਥੇ ਵੀ ਲੈ ਚੱਲੋ ਉਹਨਾਂ ਨੂੰ ਹਨਾ ਵੀ?
ਨਹੀਂ ਨਹੀਂ ਪਹਿਲਾਂ ਇਹਨਾਂ ਦੇ ਹੀ ਦੇਖਦੇ ਆ ਇਹਨਾਂ ਦੇ ਦਿਖਾ ਦਿਓ। ਕੋਈ ਵੀਰੇ ਅੱਗੇ ਲਾਇਓ ਗੱਡੀ ਹੁਣ
ਚਲੋ।
ਵੈਡਿੰਗ ਤੇ ਤਾਂ ਸੂਟ ਹੈਗਾ ਤੂੰ ਪਾਰਟੀ ਤੇ ਹੀ ਦੇਖਣਾ ਚਾਹੁੰਦੀ ਆ।
ਹਾਂ
ਓਏ ਆ ਕਿੱਧਰ ਲਾਤੀ ਚੱਚਾ? ਓਏ।
ਇਹਦੇ ਇਹਦੇ ਚੱਲ।
ਇੱਥੇ?
ਉਹਦੇ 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 ਕਾ ਆ
ਓ ਸਾਹਮਣੇ।
ਵੈਡਿੰਗ ਵਾਲਾ ਸੂਟ ਰੈਡੀ ਕਰਾ ਲਿਆ?
ਬੰਦ
ਉਹ ਲਾ ਤਾਂ ਬੰਦ ਆ। ਨਹੀਂ ਨਹੀਂ ਖੁੱਲੀ ਆ ਖੁੱਲੀ ਆ।
ਵੈਡਿੰਗ ਵਾਲਾ ਤਾਂ ਕੋਈ ਨਾ ਕਰਾ ਦੂੰਗੀ ਇਹਨੂੰ
ਖੁੱਲੀ ਆ ਬਈ ਖੁੱਲੀ ਆ।
ਮੇਰੇ ਪਾਸੇ ਖੜ ਜੋ
ਨਾ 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 ਇਹ ਨਹੀਂ ਇਹ ਨਹੀਂ ਹੋ ਸਕਦਾ ਵੀਰੇ।
ਆ ਲੈ ਕੀ ਕਹਿੰਦੀ ਆ? ਬੰਦਾ ਪੱਟਣ ਨੂੰ ਫਿਰਦੀ ਆ ਓਏ। ਹਾਂ
ਹਾਂ
ਵੀਰੇ ਕਿਹਦੇ ਵਾਲਾ ਵੀਰਾ ਕਿਹਦੇ ਵਾਲਾ
ਆਪਾਂ ਇੱਧਰ ਹੀ ਲੈਣਾ ਨਾ ਨਾ
ਹੈ
ਵੀਰੇ ਕਿਹਦੇ ਵਾਲਾ
ਨਾ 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 ਨਾ
ਲੈ
ਦੱਸ
ਨਾ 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 ਕਿੱਥੇ ਰਹਿਣਾ
ਇਹ ਤਾਂ ਵੀਰੇ ਸਾਡੇ ਕੰਨੀ ਆ
ਸਮਾਂ
ਤੂੰ ਕੁੜ ਕੇ
ਆ ਵੀਰਾ ਮੇਰੇ ਵਾਲਾ
ਇਹਦਾ ਸਮਾਂ ਦੱਸੂ
ਹਾਂ ਇਹ ਤਾਂ ਸਾਡੇ ਕੰਨੀ ਆ।
ਹਾਂ ਇੱਧਰ
ਸਾਡੇ ਕੰਨੀ ਆ ਸਾਡੇ ਕੰਨੀ ਆਪਦੇ ਬੰਦੇ ਲੈ ਕੇ ਆਓ।
ਚਲੋ ਵੀਰੇ
ਇਹਨਾਂ ਨੇ ਕਿਹੜਾ ਕਾਰਡ ਦਿੱਤਾ
ਤੇਰਾ ਪੀਚ
ਹਾਂ
ਇਹਨਾਂ ਨੇ ਦਿੱਤਾ ਹਾਂ ਇੱਧਰਲਾ
ਕੰਟਰਾਸਟ ਹੈਗਾ ਕ- ਇੱਕ ਮਿੰਟ
ਕਿਸੇ ਦੇ
ਤਾਂ ਹੈਗਾ।
ਹਾਂ। ਗ- ਸਹੀ
ਇੰਦਰ ਇਹਨਾਂ ਨੇ ਕਿਹੜਾ ਕਾਰਡ ਦਿੱਤਾ
ਤੇਰੇ ਵੱਲ ਮੈਂ ਖੜ ਜੂ ਟੈਨਸ਼ਨ ਕਾਹਦੀ ਲਈ?
ਗੱਲ ਆ ਆ ਲੈ ਆਪ ਹੀ ਮੁੱਕਰ ਗਈ।
ਤੈਨੂੰ ਭਜਾਊ ਹੁਣ ਤੈਨੂੰ ਭਜਾਊ ਮੈਂ ਦੇਖੀ ਜਾਂਦਾ ਚੱਲ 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 ਚੱਲ।
ਇਹ ਤਾਂ ਆਪ ਹੀ ਮੁੱਕਰ ਗਈ।
ਤਾਂ ਹੀ ਤਾਂ ਹੀ ਤਾਂ ਇਹਨੇ ਕਿਹਾ ਸੀ ਵੀ ਇਹ ਇੱਧਰ ਆ ਜੇ ਮੈਂ ਉੱਧਰ ਚਲੀ ਜਾ।
ਹਾਂ
ਕੱਲੇ ਕੱਲੇ ਤੇ ਧਵਾਉਣੀ ਆ ਗੱਡੀ ਹੁਣ ਠੀਕ ਆ
ਹੈ ਹਾਂ
ਮੇਰੇ ਲੱਤਾਂ ਦੁਖਣ ਲੱਗ ਗਈਆਂ
ਹਾਂ ਖਾਸ ਕਰਕੇ ਵਿਆਹ ਵਾਲਿਆਂ ਤੋਂ ਇਹਨਾਂ ਤੋਂ ਜ਼ਿਆਦਾ ਯੋਗਦਾਨ ਪਾਉਣਾ ਨੋਟਾਂ
ਰਾਣੀ ਸੁੰਦਰਾ ਉਹਨੂੰ ਵੀ ਕੱਢ ਲਾ ਹੋਰ ਨਾ ਚੂਲਾ ਚਾਲਾ ਨਾ ਤੜਾ ਲੈ ਡਿੱਗ ਕੇ ਆ ਜਾ ਓਏ ਡੀਲਰਾ।
ਉਹ ਤਾਂ ਕੱਢ ਲਿਆ ਸੁਮਨੇ
ਆ ਜਾ ਆ ਜਾ। ਆ ਇੱਧਰ ਗਿੱਲਾ ਆ ਥੱਲੇ ਮਗਰ ਨੂੰ ਨਾਲ। ਦੇਖੀ।
ਉਹ ਬਾਰੀ ਨਹੀਂ ਲੱਗੀ ਬਾਰੀ ਲਈ ਉਹ
ਆਹ।
ਮੇਰਾ ਆਹ ਫਸ ਗਿਆ।
ਲੋਕ ਨਹੀਂ ਲੱਗਦਾ।
ਕੀ ਫਸ ਗਿਆ?
ਮੱਛਰ
ਲੈ। ਨਹਾ ਲਿਆ ਕਰੋ ਪਹਿਲਾਂ।
ਕਿੰਨਾ ਸੋਹਣਾ ਮੌਸਮ ਹੋ ਗਿਆ ਨਾ
ਸਹੀ ਗੱਲ ਆ ਮੌਸਮ ਬਹੁਤ ਸਿਰਾ ਯਾਰ। ਚਲੋ ਚੱਲ ਗਏ ਵੀ।
ਹਾਏ ਕਿੰਨਾ ਬੰਦਾ ਗੇਮ
ਹੂੰ ਚੱਕ ਲੋ ਕਰਾਂ ਅੱਜ।
ਲਓ ਵੀ ਕਹਿੰਦੇ
ਪਹਿਲੀ ਦੁਕਾਨ ਤੇ ਆ ਗਏ ਸ਼ੁਰੂ ਹੋ ਗਈ ਸ਼ਾਪਿੰਗ
ਦਾ ਹੱਥ ਨੂੰ
ਐ ਬਾਜੀ ਬਾ ਜਗ ਪਿਆ ਕੰਮ। ਆ ਗਾਉਨ ਜਿਹਾ ਆ ਗਾਉਨ ਤਾਂ ਤਾਰੇ ਵਾਲਾ ਹੈਪੀ ਨੂੰ
ਹਾਂ
ਵਿਆਹ ਵਾਲੇ ਤਾਂ ਇਹਨੂੰ ਪਹਿਲਾਂ ਹੀ ਦੇਤੇ ਸੀ ਆਪਾਂ ਇਹ ਕਿ ਸੁਮਨ ਕਹਿੰਦੀ ਹੱਥ ਨੂੰ ਦੁੱਕ ਲਾ ਲਾ ਹੁਣ।
ਲੈ ਦੋ ਓਏ। ਆ ਲੈ ਦੋ। ਹਾਂ।
ਚੱਲ
ਮੈਂ ਕਿਹਾ ਉਹ ਤਾਂ ਵੀ ਪਹਿਲਾਂ ਹੀ ਦਿੱਤੇ ਹੋਏ ਆ ਆਪਣੇ।
ਅੱਛਾ।
ਅੱਖਾਂ ਦਾ ਆਈ ਭੈਣੇ ਦੇ
ਆ ਪਾ ਹੈਪੀ ਆ ਫਿੱਕਾ ਗੁਲਾਬੀ ਜਿਹਾ।
ਗਗਨ ਦਿਖਾਇਓ। ਗਗਨ ਕਿੱਥੇ ਗਈ?
ਗਗਨ
ਇਹ ਤਾਂ ਆ ਬੰਦਾ ਤਾਂ ਜਿਹਨੇ ਲੈਣੇ ਆ ਉਹ ਮਗਰ ਬਹਿ ਗਿਆ ਆ ਕੇ।
ਪਿੱਛੇ ਬੈਠੀ ਆ ਚੱਲ ਅੱਗੇ
ਚੱਲ ਕੇ ਕਿੱਥੇ ਆਉਣਾ
ਤੇਰੇ ਕਰਕੇ ਤਾਂ ਆਏ ਆ ਚੱਲ ਕਰਾ।
ਇੱਥੇ ਆਇਆ ਕੰਮ ਕਰ ਸੁਮਨ ਇੱਧਰ ਆ ਜਾਓ ਤੁਸੀਂ
ਅੱਜ ਤੁਸੀਂ ਇੱਧਰ ਆ ਜਾਓ।
ਤੂੰ ਤਾਂ ਉੱਤੇ ਚੜ ਉੱਤੇ ਨਾ।
ਲੈ ਜਾ
ਪਹਿਲਾਂ ਦੇਖ
ਆ ਗਈ ਆ ਗਈ
ਇਹਨੇ ਤਾਂ ਲਏ ਪਿਆ ਇਹਨੂੰ ਤਾਂ ਅੱਖਾਂ ਬੰਦ ਕਰਕੇ ਲਿਆਉਣਾ ਇਹ ਤਾਂ ਖੋਪੇ ਲੱਗੇ ਆ। ਸਹੀ ਗੱਲ ਆ। ਇਹਦਾ ਨਹੀਂ ਨਹੀਂ ਬਹੁਤ ਕੁਛ ਆ ਇਹਦੇ ਕੋਲੇ ਯਾਰ ਐਵੇਂ ਤੂੰ ਕਰੀ ਜਾਂਦਾ ਯਾਰ।
ਨਹੀਂ ਨਹੀਂ ਕਈ ਵਾਰੀ ਪਤਾ ਨਹੀਂ ਹੁੰਦਾ ਨਾ ਵੀ ਮਨ ਬਣ ਜੇ ਲੈ ਆ
ਮੇਰਾ ਤਾਂ ਹੋਇਆ ਹੋਇਆ।
ਹਾਂ ਤੁਸੀਂ ਦੇਖੋ।
ਬੋਲੇ ਜੇ ਮੂੰਹ ਨਾ ਉਹ ਪਰ ਮਨ ਕਰਦਾ। ਉਹ ਉੱਤੋਂ ਦੀ ਕਰਦੇ ਆ ਫਿਰ ਉਹ ਵੱਖਰੀ ਗੱਲ
ਨਹੀਂ ਇਧਰ ਨੂੰ ਕਰਿਓ ਹੁਣ ਤਾਂ ਤੁਸੀਂ ਦੇਖਣਾ ਅੱਜ।
ਨਹੀਂ ਮੈਂ ਤਾਂ ਕੋਈ ਗੱਲ ਨਹੀਂ ਆ ਯਾਰ ਜ- ਮਸਾਂ ਸਾਡੇ ਭਰਾ ਦਾ ਵਿਆਹ ਆ ਯਾਰ
ਹਾਂ ਇਹ ਪੈਸਟਲ ਕਲਰ ਆ?
ਨਹੀਂ।
ਦਨਾਲੀ ਦਿਖਾਓ ਫਿਰ।
ਇੱਕ ਜਿਹੜਾ ਉਹ ਪਿਆ ਸੁਮਨ ਉਹ ਕਿਵੇਂ ਹਾਂ।
ਚੱਕ ਦਨਾਲੀ ਕਲਰ ਆ ਗਿਆ।
ਇੱਧਰ ਵੀ ਆਹੀ ਪਏ ਆ।
ਹਾਂਜੀ ਸਾਰੇ ਲਹਿੰਗੇ ਹੀ ਉਹ ਅਨਸਟਿਚ ਹੈ ਜੀ ਇਹ ਸ਼ੋਰਟ
ਡੀਲਰ ਤੂੰ ਦੇਖੀ ਕੀ ਜਾਨਾ? ਤੂੰ ਵੀ ਲਹਿੰਗਾ ਪਾਉਣਾ ਹੈ ਭੈਣੇ?
ਨਹੀਂ
ਉਹ ਪਾਈ ਜਿਹੜਾ ਹੁਣ ਬਣਾਉਂਦੇ ਹੁੰਦੇ ਤੁਸੀਂ।
ਸਟਿਚ ਹੋਏ
ਚੋਲਾ।
ਰਸਟ ਕਲਰ ਕਹਿੰਦੀ
ਉਹ ਵੀ ਰੈਂਟ ਤੇ ਆ ਸਾਰੇ।
ਰੈਂਟ पे मिल जाएंगे थोड़े फ्रेश आओ
ਤਾਂ ਹੀ ਪੁੱਛਿਆ ਜੀ
ਨਹੀਂ ਨਹੀਂ ਉਹ ਰੈਂਟ ਤੇ ਕਿੰਨੇ ਦਾ ਰੈਂਟ ਆ ਉਹਦਾ
ਲਹਿੰਗੇ ਤੇ ਲਹਿੰਗਾ ਚੜਿਆ ਪਿਆ ਇੱਥੇ ਤਾਂ।
ਦੇਖ ਲਾਂਗੇ ਤਾਂ ਐਮਆਰਪੀ ਉੱਤੇ
ਲਹਿੰਗਾ ਵੀ ਜੋੜਾਂ ਦਾ ਮਿਲ ਜਾਣਾ ਕਿਹੜੇ ਵਾਲੇ ਦਾ
ਹੈ
ਜਿਹੜੇ ਮਰਜ਼ੀ ਦੇਖ ਲਓ
ਰੈਂਟ ਵਾਲਾ ਲੈਣਾ ਹੁਣ ਤੁਸੀਂ? ਕਿ ਪੱਕਾ ਲੈ ਕੇ ਜਾਣਾ?
ਹੂੰ
ਜਿਹੜਾ
ਪਾਪਾ ਲੈ ਕੇ
ਕੌਣ ਲੈ ਕੇ ਦਊ
ਰੈਂਟ ਤੇ ਹੋਊਗਾ ਰੈਂਟ ਤੇ ਮਿਲ
ਡੇਲੀ ਪਾਈ ਫਿਰਿਆ
ਜਗਰਾਵਾਂ ਨੂੰ ਪਾ ਲਿਆ ਕਰੀ।
ਹੈ
ਸੋਹਣੇ ਜਿਹੇ ਲਹਿੰਗੇ ਦਿਖਾਓ।
ਦਿਖਾਣਗੇ ਤੁਹਾਨੂੰ।
ਇਹਦਾ ਆਪਣੇ ਜਗਰਾਉਂ ਵੀ ਮਿਲ ਜਾਣੇ ਸੀ ਇਹੋ ਜਿਹੇ ਤਾਂ ਫਿਰ।
ਨਹੀਂ ਨੀਚੇ ਨਹੀਂ ਚਾਹੀਦੇ
ਤੀਹ ਹਜ਼ਾਰ ਤੋਂ ਰੈਂਟ ਸ਼ੁਰੂ ਆ।
ਅੱਛੀ। ਓ ਉਹ ਗੁਰਮੁਖ ਨੂੰ ਪਾਣੀ ਪੂਣੀ ਪਿਆਓ ਅੱਜ ਯਾਰ ਇਹਨੂੰ ਲੋੜ ਆ। ਬਹਿ ਜਾ ਯਾਰ ਤੂੰ ਐਵੇਂ ਕਰੀ ਜਾਣਾ।
ਨਹੀਂ ਨਹੀਂ ਲੈ ਉਹ ਤੇ ਪਾਣੀ ਭੈਣ ਹੈਗੀ ਆ ਬੈਠੀ ਆ ਸਾਡੀ ਕੁੜੀ ਬੈਠੀ ਆ ਇੱਧਰ ਭੈਣ ਬੈਠੀ ਆ ਭਰਾ ਖੜਾ ਵੱਡਾ ਲੋੜ ਹੀ ਨੀ ਕੋਈ ਚੱਕਰ ਨਹੀਂ don't worry
ਬਹਿ ਤਾਂ ਸਹੀ ਫਿਰ ਬਹਿ ਜਾ। ਬਹਿ ਜਾ ਹਾਂ ਤਾਂ- ਤੈਨੂੰ ਤਾਂ ਹੀ ਤਾਂ ਕਹਿੰਦਾ ਬਹਿ ਤਾਂ ਜਾ ਯਾਰ ਕੋਈ ਨਾ।
ਛੇ
ਆ- ਆਪੇ ਉਹਨੂੰ ਕਹਿ ਦਾਂਗੇ ਵੀ ਓਨੇ ਕਾਲਾ ਲਈ।
ਛੇ
ਤੂੰ ਡਰਦਾ ਬੜਾ ਕਦਾ ਝੋਟਿਆ।
ਨਹੀਂ ਨਹੀਂ ਡਰਨ ਵਾਲੇ ਤਾਂ ਥੋੜੀ
ਤੂੰ ਇਹਦੇ ਨਾਲ ਲਹਿੰਗਾ ਬਣਾਇਆ ਜਾ।
ਦੁੱਧ ਦਾ ਕੰਮ ਆ ਤੁਹਾਡਾ ਹੈ।
ਆਹੀ ਕਲਰ ਦਾ ਮੇਰੇ ਵਾਲੇ ਲਹਿੰਗੇ ਦਾ ਹੀ ਕਲਰ
ਲੀਟਰ ਹੋਰ ਪਾਣੀ ਪਾ ਲਓ
ਲੀਟਰ ਨਹੀਂ ਫਿਰ ਤਾਂ ਕਈ ਲੀਟਰ ਪਾਉਣਾ ਪੈਣਾ।
ਕਿੱਦਾਂ ਬਈ ਮੁੰਡਿਆ ਠੀਕ ਆ
ਨਹੀਂ
ਇਹ ਆ ਓਕੇ ਸਾਰੇ ਇਹੇ ਜਿਹੇ ਆ ਇਹ
ਕੀ ਮੰਗਾਵਾਂ ਚਾਹ
ਇਹ
ਆ ਕਹਿ ਕੇ ਗਈ ਸੀ।
ਚਾਹ ਪੀਓਗੇ ਬਈ? ਇੱਕ ਮਿੰਟ ਜੀ। ਓਏ ਇਹ ਮਹਿੰਦੀ ਵਾਲੇ ਆ ਕਾਹਦੇ ਵਾਲੇ ਆ?
ਕੀ ਪੀਣਾ ਚਾਹ?
ਸਾਰੇ ਕੱਢ ਕਿੰਨੇ ਆਏ ਆ।
ਕੱਢ ਦਿੰਦਾ ਰੌਲਾ ਪਾ ਲੈਣਾ ਜਿਹਦਾ ਇੱਕ ਅੱਧੇ ਘਟ ਗਿਆ ਬਾਈ।
ਤੂੰ ਨੇ ਹਾਂ ਅੰਕਲ ਨੇ ਰਾਤਾ ਹੁਣ ਲਈ ਸਾਮਣ ਲਵਾ ਲਈ ਉੱਥੋਂ ਲੈ ਕੇ ਗੁਜਰਾਂ
ਪੰਜ ਸੂਟ ਇਹ ਆ ਤੇ ਹੋਰ ਕਿਹੜੇ ਸੀਗੇ? ਹੋਰ ਵੀ ਸੀਗੇ ਆਪਾਂ?
ਇਹ ਆਪਾਂ ਬਰੀ ਵਾਲਿਆਂ ਚ ਹੀ ਪਾਉਣੇ ਕਿਹੜਾ ਸਮਾਉਣੇ ਹਜੇ ਸਮਾਉਣ ਵਾਲੇ ਤਾਂ ਕੱਢ ਲਿਆ ਅੱਜ ਇਹ
ਛੇ ਆ ਇਹ।
ਤਿੰਨ
ਛੇ ਕੀ ਤੇਰੀਆਂ ਪੰਜ ਭੈਣਾਂ ਕਿ ਛੇ ਪਹਿਲਾਂ ਤੂੰ ਐਂ ਦੱਸ।
ਤਾਂ ਬਾਅਦ ਚ ਸਮਾਨ ਪ੍ਰਿੰਸ ਤੋਂ
ਇੱਕ ਨੂੰ ਛੱਡ ਕੇ ਸਾਰੀਆਂ ਭੈਣਾਂ ਹੀ ਆ ਮੇਰੇ।
ਅੰਕਲ ਕਾਫੀ ਮੰਗਾ ਦਿਓ।
ਇੱਕ ਨੂੰ ਛੱਡ ਕੇ ਸਾਰੀਆਂ ਭੈਣਾਂ ਹੀ ਆ।
ਆ ਆ ਸੱਤ ਸੂਟ ਇਹ
ਕਾਫੀ ਪੀਣੀ ਆ।
ਹਾਂ ਤੁਸੀਂ ਦੱਸੋ ਜੀ ਕੀ ਪੀਓਗੇ? ਅੱਜ ਤੁਹਾਡੇ ਨਾਲ ਆਏ ਅੱਜ।
ਮੰਮੀ ਦਾ ਆ ਗਿਆ
ਦੱਸੋ ਮੰਗਾਉਣੀ ਆ।
ਹਾਂ ਅੰਕਲ ਹਜੇ ਤੁਸੀਂ ਪੁੱਛੋ ਨਾ ਜਦੋਂ ਇਹਨਾਂ ਦੇ ਖੋਹ ਪੈਣ ਲੱਗ ਗਈ ਨਾ ਇਹਨਾਂ ਨੇ ਖੋਹ ਖੋਹ ਨੂੰ ਦੇਖ
ਇੱਕ ਕਾਫੀ
ਅੰਕਲ ਇੱਕ ਮਿੰਟ ਰੁਕੋ ਇੱਥੇ ਲਾਓ ਮੈਂ ਸਾਰਾ ਬਣਾਉਣਾ ਆਪਦਾ।
ਖਾਣਾ।
ਕਾਫੀ
ਕੰਟਰਾਸਟ ਬਣਾਓ ਚਾਹੇ ਆਫ ਵਾਈਟ ਬਣਾਓ ਇਹ ਸੂਟ ਲੈ ਲਓ ਬਹੁਤ ਸੋਹਣਾ।
ਆ ਵੀ ਸੂਟ ਤਾਂ ਸੋਹਣਾ।
ਹੂੰ
ਬਹੁਤ ਸ਼ਾਨਦਾਰ
ਕਿਹਨੂੰ ਲੈਣਾ
ਹੂੰ ਬਹੁਤ ਸੋਹਣਾ ਸੂਟ ਆ।
ਵੀਰਾਂ ਨੇ ਟਿਊਬ ਪੰਜਾਹ ਵਾਲੀ ਲਾ ਦਿਓ।
ਸ਼ਾਨਦਾਰ ਹੈ
ਤੇ ਉਹਦੇ ਵਿੱਚ ਹੀ ਪਈ ਆ
ਤੇ ਪੱਖਾ ਕੰਮ ਹੈਗਾ ਸੀ ਬਾਰਡਰ ਦਾ ਪੱਖਾ
ਅੰਕਲ ਆ
ਹੂੰ
ਤੁਸੀਂ ਚੇਂਜਰ ਲਵਾ ਲਿਆ ਜਨਰੇਟਰ ਵਾਸਤੇ ਝੋਲੜੀ
ਡਿਜ਼ਾਈਨਿੰਗ ਆਪਣੇ ਕੋਲ ਮੇਰੇ ਕੋਲ ਸੇਮ ਹੈ ਇਹਦੇ ਨਾਲ ਦਾ
ਹਾਂਜੀ ਇਹ ਤਾਂ ਖੋਲਿਆ ਨਹੀਂ
ਚੇਂਜਰ ਲਵਾ ਲਿਆ?
ਕਾਹ ਨੂੰ?
ਤੁਹਾਡੇ ਕੋਲ ਅਜੇ ਸੈਂਪਲ ਹੈ
ਮੀਟਰ ਦੇ ਨਾਲ
ਕੀ ਕਰਨਾ?
ਤੇ ਉਹਦੇ ਨਾਲ ਕੀ ਹੋ ਜੂ ਬੰਦਾ ਉੱਤੇ ਆਪ ਉੱਠ ਕੇ ਕਰ ਦਵੇ ਉਹ ਤਾਂ।
ਨਾ ਇਹ ਗਿਆ ਨਾ ਉਹ ਗਿਆ ਤੁਹਾਡੇ ਕੋਲ
ਆ ਸੋਹਣਾ ਸੂਟ ਚਿੱਟਾ ਜਿਹਾ ਵੇਖੋ
ਨਾ ਨਾ ਤੁਹਾਡੇ ਕੋਲ ਉਹ ਹੋਏਗਾ ਤਾਂ ਨਾ ਡਿਜ਼ਾਈਨ ਉਹ ਹੋਏਗਾ ਜਿਹੜਾ ਖੋਲ ਰਿਹਾ। ਇਹ ਵੀ ਨਹੀਂ ਹੋਏਗਾ ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ ਦੁਪੱਟਾ ਖੋਲ ਦੁਪੱਟਾ ਖੋਲ ਇਹਦਾ।
ਹੂੰ ਆ ਵੀ ਸੋਹਣਾ।
ਏਦਾਂ ਦਾ ਨਹੀਂ
ਗਗਨੀ ਆ ਦੇਖ ਲੈ
ਦੇਖ ਲਓ ਬਈ ਬੀਬੀਓ ਤੁਹਾਡੇ ਲਈ ਆਹ ਬਲੌਗ ਅੱਜ ਦਾ।
ਘੈਂਟ ਆ ਜਮਾ ਸਿਰਾ ਗੱਲਬਾਤ ਆ।
ਆਹ ਦੇਖ ਲੈ ਸ਼ਰਾਰਾ ਆ ਵੀ ਸੋਹਣਾ ਬਣੂ ਤੇਰਾ ਸ਼ਰਾਰਾ ਆ ਬਹੁਤ ਸੋਹਣਾ ਬਣੂ ਪੀਸ
ਮੰਮੀ ਨੂੰ ਨਹੀਂ ਇਹੋ ਜਿਹਾ ਸੂਟ ਦਾ ਰੰਗ ਦਿੱਤਾ ਅੰਕਲ।
ਨਹੀਂ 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 ਉਹ ਰੰਗ ਹੋਰ ਹੈ ਜੀ ਇਹ ਇਹ ਤਾਂ ਪਿਓਰ ਦੇ ਰੰਗ ਹੈ ਜੀ।
ਪਿਓਰ ਦਾ ਹੀ ਦਿੱਤਾ।
ਨਹੀਂ ਰੰਗ ਹੋਰ ਆ, ਨਵੇਂ ਰੰਗ ਇਹ
ਦਿੱਤਾ ਤਾਂ
ਗਗਨ ਆ ਲੈ ਲੈ ਮੇਰਾ ਇਹਦੇ ਨਾਲ ਪਾ ਲਾਂਗੇ ਪਾਰਟੀ ਤੇ
ਤਿੰਨ ਚਾਰ ਨਵੇਂ ਰੰਗ ਆਏ ਆ
ਕਿਵੇਂ?
ਮੰਮੀ ਦਾ ਵੀ ਇਹੋ ਜਿਹਾ ਹੀ ਆ ਆਹ ਕੀ ਚੀਜ਼ ਆ ਇਹਦੇ ਨਾਲ
ਸ਼ਰਾਰਾ ਵਗੈਰਾ ਬਣਾ ਲਈ ਮੈਰੂਨ ਕਲਰ ਦਾ ਥੱਲੇ ਗੋਟਾ ਲਵਾ ਕੰਮ ਵੀ ਹੁੰਦਾ
ਇਹ ਬਾਜ਼ੂ ਇਹ ਦੁਪੱਟੇ ਦੀ ਬੁੱਟੀ ਹੈ ਇਸ ਤਰ੍ਹਾਂ ਬੁੱਟੀ ਹੈ ਵੀ ਇਹ ਪੱਲੇ ਚ
ਆਏ ਗੁਰਮੁਖ ਆਵੇ।
ਸਲਵਾਰ ਕਾਲਾ ਆਲ ਓਵਰ ਆ
ਆਉਂਦੀ ਹੈ ਜੋ
ਇਹ ਬਾਹਾਂ ਦੀ ਆ
ਇਹ ਬਾਜ਼ੂ
ਉਹ ਗੁਰਮੁਖ ਕਹਿੰਦਾ ਮੇਰੇ ਚੀਜ਼ ਪੈਣ ਲੱਗ ਗਈ ਸੂਟ ਹੌਲੇ ਦੇਖੋ।
ਵੀ ਅਫਸਰ ਲਿਆ ਕੇ ਦੇਵੋ।
ਗਗਨ ਇੱਧਰ ਗੁਰਮੁਖ ਦੇ ਚੀਜ਼ ਪੈਣ ਲੱਗ ਗਈ ਕਹਿੰਦਾ ਸੂਟ
ਆ ਇਹ ਗੱਲ ਮੈਂ ਅੱਜ ਤੱਕ ਨਹੀਂ ਇਹਨੂੰ ਕਹੀ ਕਦੇ।
ਆ ਕਹਿ ਵੀ ਨਹੀਂ ਸਕਦਾ ਕਹਿ ਕੇ ਦਿਖਾ ਕਹਿ ਕੇ ਦਿਖਾ
ਹਾਂ। ਕ- ਕਹਿਣ ਕੋਈ ਨਹੀਂ
ਬਾਹਰ ਬਾਹਰ।
ਅਮਣੀ ਦੇ ਖਾਜੀ ਕਰੀ ਕੰਗੋੜ ਦੀ
ਤੁਸੀਂ ਫੂਕ ਲਾਇਓ ਬਾਈ
ਚਾਰ।
ਹਾਂ।
ਫੂਕ ਲਾਇਓ ਭਾਜੀ ਕੋਈ।
ਲਾਉਨੇ ਆ ਰੁਕ ਜਾ।
ਇਹ ਕਿੰਨੇ ਕੁ ਤੱਕ ਰੇਂਜ ਵਾਲੇ ਆ ਬਾਈ?
ਉਹ ਇਹ ਇਹ 8000 ਦੀ ਰੇਂਜ ਤੇ ਜੀ
ਕੋਈ ਗੱਲ ਨਹੀਂ 2-4 ਲੀਟਰ ਵੱਧ ਪਾ ਦਿਓ ਅੱਜ ਕੁਛ ਨਹੀਂ ਹੁੰਦਾ।
ਮੈਂ ਤਾਂ ਕੌਣ ਨਹੀਂ ਬਾਈ ਉਹਦੇ ਖਾਤੇ 'ਚ ਉਹਨੂੰ ਪੈਸੇ ਦਿੱਤੇ ਹੋਏ ਆ ਠੀਕ ਆ।
ਹਾਂ।
ਚਾਹੇ ਰੱਖ ਲਏ ਚਾਹੇ ਸਾਰੇ ਚੱਕ ਲਏ।
ਆ ਤਾਂ ਬਈ ਆਹ ਤਾਂ ਡਰਾਵਾ ਆ ਜਾਂਦੇ ਓਏ ਅੱਖਾਂ ਨੇ ਡਰਾਤਾ ਓਏ ਗੁਰਮੁਖਾ
ਕਰੀ ਖਾਜੀ ਕਰੀ ਖਾਜੀ।
ਖਾਜ ਉਧਰੋਂ ਕਰਾ ਜੀ ਨੂੰ ਸੂਟ ਦਵਾਉਣੇ ਆ।